ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਜਿਹੜੀ ਚੜ੍ਹਦੇ ਪੰਜਾਬ ਤੋਂ ਜੱਥੇ ਦੇ ਨਾਲ ਸਰਬਜੀਤ ਕੌਰ ਆਈ ਸੀ, ਉਹਨੇ ਜਿਸ ਬੰਦੇ ਦੇ ਨਾਲ ਸ਼ਾਦੀ ਕੀਤੀ ਏ, ਉਸ ਦੇ ਘਰ ਪਹੁੰਚ ਗਿਆ ਪਾਕਿਸਤਾਨ ਦਾ ਪੱਤਰਕਾਰ। ਉਹਨੇ ਜਾ ਕੇ ਸਵਾਲ ਕੀਤੇ ਮਹੱਲੇਦਾਰਾਂ ਕੋ ਕਿ ਕੀ ਇਹ ਕੰਮ ਸਹੀ ਹੋਇਆ ਹੈ? ਤੇ ਪਾਕਿਸਤਾਨੀਆਂ ਨੇ ਜਿਹੜੇ ਜਵਾਬ ਦਿੱਤੇ ਨੇ ਨਾ, ਉਹ ਕਮਾਲ ਦੇ ਨੇ। ਹਰ ਬੰਦੇ ਦੀ ਸੋਚ ਇਸੇ ਤਰ੍ਹਾਂ ਦੀ ਹੋਣੀ ਚਾਹੀਦੀ ਏ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਨੇ ਆਂ ਵੀਡੀਓ ਦੀ ਤਰਫ ਕਿ ਪਾਕਿਸਤਾਨੀਆਂ ਨੇ ਕੀ ਜਵਾਬ ਦਿੱਤੇ ਨੇ ਤੇ ਫੇਰ ਕਰਨੇ ਆਂ ਇਸ ਤੇ ਗੱਲਬਾਤ।
ਨਾਜ਼ਰੀਨ, ਮੈਂ ਇਸ ਟਾਈਮ ਮੌਜੂਦ ਹਾਂ ਜੀ ਸਰਬਜੀਤ ਕੌਰ ਦੇ ਸਹੁਰੇ ਘਰ ਦੇ ਅੱਗੇ।
ਆਪਣੇ ਬੱਚਿਆਂ ਦੀ ਇਹ ਨਹੀਂ ਬਣ ਕੇ ਆਈ ਤੇ ਇਹ ਮਤਲਬ ਇੱਧਰ ਪਾਕਿਸਤਾਨ ਦੀ ਕਦੋਂ ਬਣੇ? ਅਸੀਂ ਇੱਕ ਜਥਾ ਜਾਂਦੇ ਹਾਂ ਮੱਕੇ ਪਾਕ, ਅਸੀਂ ਉੱਥੇ ਜਾ ਕੇ ਸਾਡੇ ਮੁਲਕ ਦੀ ਔਰਤ ਮਤਲਬ ਉੱਥੋਂ ਗਾਇਬ ਹੋ ਜਾਂਦੀ ਹੈ, ਸਾਨੂੰ ਬਦਨਾਮੀ ਨਹੀਂ।
ਨਾਸਰ ਨੇ ਉਹ ਸਰਬਜੀਤ ਕੌਰ ਨਾਲ, ਸਿੱਖ ਔਰਤ ਨਾਲ, ਜਿਹੜੀ ਯਾਤਰੀ ਸੀ, ਜਿਹੜੀ ਇੱਥੇ ਗੁਰਪੁਰਬ ਤੇ ਆਈ। ਦਾ ਜਿਹੜਾ ਪਿਓ, ਇਹਦਾ ਨਾਂ ਕੀ ਸੀ?
ਮੁਹੰਮਦ ਤਫੈਲ।
ਤੇ ਜ਼ਾਤ ਇਹਨਾਂ ਦੀ ਕਿਹੜੀ?
ਬੱਦੂ। ਜਿਹੜਾ ਇਸ ਸਿੱਖਣੀ ਨੇ ਕੀਤਾ ਕੰਮ, ਸਾਰੇ ਗਲਤ ਕੀਤਾ, ਔਰ ਇਸ ਮੁੰਡੇ ਜਿਹੜਾ ਗਲਤੀ ਕੀਤੀ ਹੈ, ਇਹ ਮੁੰਡੇ ਨੇ ਸਭ ਤੋਂ ਜ਼ਿਆਦਾ ਗਲਤੀ ਕੀਤੀ, ਆਪਣੇ ਮੁਲਕ ਨੂੰ ਇਸ ਬਦਨਾਮ ਕੀਤਾ। ਮਾਂ ਮਰ ਗਈ ਹੈ ਤੇ ਇਹਨਾਂ ਹਾਵੇ ਤੋਂ ਮਰ ਗਈ ਇਹਦੇ ਤੋਂ। ਰੋਜ਼ ਮੈਂ ਜੀ ਸਿੱਖਣੀ ਨਾਲ ਨਿਕਾਹ ਕਰਨਾ, ਮੈਂ ਸਿੱਖਣੀ ਨਾਲ ਨਿਕਾਹ ਕਰਨਾ, ਉਹ ਤਾਂ ਕਿਹਾ ਭੈੜੀ ਆ।
ਨਾਸਰ ਹੁਸੈਨ ਦੇ ਘਰ ਦੇ ਅੱਗੇ ਮੌਜੂਦ ਹਾਂ। ਇੰਡੀਆ ਦੇ ਚੋਂ ਸਰਬਜੀਤ ਕੌਰ ਆਣ ਕੇ ਇੱਥੇ ਜਥੇ ਨਾਲ ਆਈ, ਉਹਨੇ ਆਣ ਕੇ ਜਿਹੜਾ ਇਹਦੇ ਨਾਲ ਨਿਕਾਹ ਕਰ ਲਿਆ, ਮੁਸਲਮਾਨ ਹੋ ਗਈ। ਤੇ ਅਸੀਂ ਘਰ ਦੇ ਅੱਗੇ ਮੌਜੂਦ ਹਾਂ, ਤਾਲੇ ਲੱਗੇ ਨੇ ਘਰ ਦੇ ਨੂੰ। ਤੇ ਇਹ ਸਰਬਜੀਤ ਦੇ ਸਹੁਰਿਆਂ ਦਾ ਘਰ ਹੈ ਜੀ, ਲਹਿੰਦੇ ਪੰਜਾਬ ਵਾਲਾ। ਇੱਕ ਉਹਦਾ ਸਹੁਰੇ ਪਿੰਡ ਉਧਰ ਹੈ ਚੜ੍ਹਦੇ ਪੰਜਾਬ, ਇੱਕ ਲਹਿੰਦੇ ਪੰਜਾਬ। ਉਹਦੇ ਘਰ ਦੇ ਅੱਗੇ ਖਲੋਤੇ ਆਂ, ਥੋੜ੍ਹੀ ਮੈਂ ਗੱਲ ਕਰਨਾ ਉਹਨਾਂ ਹਮਸਾਇਆਂ ਨਾਲ। ਇਹ ਮੇਰੇ ਨਾਲ ਖਲੋਤੇ ਹਮਸਾਏ, ਉਹਨਾਂ ਦਾ ਰਿਵਿਊ ਲੈਣੇ ਆ ਥੋੜ੍ਹਾ ਜਿਹਾ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਭਾਜੀ, ਇਹ ਤੁਹਾਡਾ ਘਰ ਹੈ ਨਾਲ ਦਾ?
ਹਾਂ ਜੀ।
ਇਹ ਨਾਸਰ ਹੁਸੈਨ ਕਿਵੇਂ ਦਾ ਬੰਦਾ ਸੀ?
ਬਿਲਕੁਲ, ਇੱਥੇ ਤੇ ਸਾਡੇ ਕੋਲ ਤੇ ਬਿਲਕੁਲ ਸਹੀ ਸਨ, ਹੁਣ ਪਤਾ ਨਹੀਂ ਕੀ ਬਣੀ ਸੀ।
ਤੁਸੀਂ ਇੱਥੇ ਕਦੋਂ ਕਦੇ ਵਸਦੇ ਪਏ ਹੋ?
ਸਾਨੂੰ ਹੋ ਗਏ 18-19 ਸਾਲ।
ਅੱਛਾ, ਇਹਨੇ ਸਰਬਜੀਤ ਕੌਰ ਇੰਡੀਆ ਦੇ ਵਿੱਚੋਂ ਜਥੇ ਨਾਲ ਇੱਕ ਔਰਤ ਆਈ ਸੀ, ਤੇ ਉਹ ਬੜੀ ਮੀਡੀਆ ਤੇ ਚੱਲਦਾ ਪਿਆ ਕੰਮ।
ਹਾਂ ਜੀ।
ਤੇ ਉਹਨੇ ਇਹਦੇ ਨਾਲ ਨਿਕਾਹ ਕਰ ਲਿਆ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹਦੇ ਬਾਰੇ ਅਸੀਂ ਕੀ ਕਹਿਣਾ, ਅਸੀਂ ਤੇ ਇਹ ਆਹਨੇ ਵੀ ਬੜਾ ਗਲਤ ਕੀਤਾ, ਉਹਦੇ ਨਿੱਕੇ ਨਿੱਕੇ ਅੱਗੇ ਹੀ ਬੱਚੇ ਸਨ।
ਅੱਛਾ, ਨਾਸਰ ਦਾ ਜਿਹੜਾ ਪਿਓ, ਇਹਦਾ ਨਾਂ ਕੀ ਸੀ?
ਮੁਹੰਮਦ ਤਫੈਲ।
ਤੇ ਜ਼ਾਤ ਇਹਨਾਂ ਦੀ ਕਿਹੜੀ?
ਬੱਦੂ।
ਬੱਦੂ।
ਹਾਂ।
ਅੱਛਾ, ਜ਼ਾਤ ਇਹਨਾਂ ਦੀ ਬੱਦੂ ਹੈ। ਤੇ ਕਿੰਨੇ ਭਰਾ ਨੇ ਭਲਾ?
ਇਹ ਤਿੰਨ ਭਰਾ ਨੇ।
ਅੱਛਾ। ਤੇ ਇਹਦੇ ਬੱਚੇ ਦੋ ਨੇ, ਤਿੰਨ ਨੇ ਕਿ ਨਾਸਰ ਦੇ?
ਇਹਦੇ ਤਿੰਨ ਬੱਚੇ ਨੇ, ਇੱਕ ਬੱਚੀ ਹੈ।
ਅੱਛਾ, ਅੱਛਾ।
ਇੱਕ ਇਹਦੀ ਬੀਵੀ ਹੈ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹਨੇ, ਕਿਵੇਂ ਪਤਾ ਲੱਗਾ ਸੀ ਕਿ ਨਾਸਰ ਨੇ ਜਿਹੜਾ ਵਿਆਹ ਕਰ ਲਿਆ ਉਹਦੇ ਨਾਲ?
ਸਾਨੂੰ ਪਤਾ ਉਦੋਂ ਲੱਗਾ ਕਿ ਜਦੋਂ ਰਾਤ ਪੁਲਿਸ ਨੇ ਰੇਡ ਕੀਤਾ ਤੇ ਆਹ ਛੀਂਬਿਆਂ ਦਾ ਬੂਹਾ ਤਰੋੜਿਆ ਨਾ, ਸਾਨੂੰ ਉਦੋਂ ਪਤਾ ਲੱਗਾ ਕਿ ਇੱਥੇ ਇਹਨੇ ਮਤਲਬ ਸਿੱਖਣੀ ਨਾਲ ਵਿਆਹ ਸ਼ਾਦੀ ਕੀਤੀ ਹੈ ਤੇ ਇਹ ਮਤਲਬ ਇਸ ਵਜ੍ਹਾ ਤੋਂ ਇਹਨਾਂ ਨੂੰ ਪੁਲਿਸ ਪਈ ਹੈ। ਸਾਨੂੰ ਇਸ ਵਜ੍ਹਾ ਦਾ ਪਤਾ ਲੱਗਾ, ਨਹੀਂ ਤੇ ਸਾਨੂੰ ਕੋਈ ਪਤਾ ਨਹੀਂ।
ਲੇਕਿਨ ਇਹਨੇ ਜਿਹੜਾ ਕੰਮ ਕੀਤਾ, ਸਿੱਖ ਔਰਤ ਜਿਹੜੀ ਉਹ ਇੱਧਰ ਸਰਬਜੀਤ ਆਈ ਆਪਣਾ ਜਥੇ ਦੇ ਨਾਲ ਆਪਣਾ ਸੈਲੀਬ੍ਰੇਟ ਕਰਨ ਵਾਸਤੇ ਗੁਰਪੁਰਬ, ਹਾਂ। ਉੱਥੇ ਆਈ, ਇਹਨੇ ਕੰਮ ਜਿਹੜਾ ਇਹਦੇ ਨਾਲ ਵਿਆਹ ਕਰਕੇ ਕੰਮ ਸਹੀ ਹੋਇਆ ਜਾਂ ਗਲਤ ਹੈ, ਜਿਹੜਾ ਉਹ ਆਈ ਸੀ ਆਪਣੇ ਪਵਿੱਤਰ ਥਾਂ ਤੇ?
ਵਜ੍ਹਾ ਗੱਲ ਦੀ ਇਹ ਵੇ ਜੀ, ਮਤਲਬ ਇਹ ਅਸੀਂ ਤੇ ਨੈਟ ਤੋਂ ਤੇ ਮਤਲਬ ਫੇਸਬੁੱਕ ਤੋਂ ਵੇਹਨੇ ਆਂ, ਪਰ ਜੋ ਇਹਦੇ ਕਿਰਦਾਰ ਪਿੱਛੇ ਗਲਤ ਅਸੀਂ ਸੁਣਨ ਡਏ ਆਂ, ਆ ਗਈ ਸਮਝ? ਜਾਂ ਉਹ ਮੀਡੀਆ ਵਾਲੇ ਸੁਣਾ ਰਹੇ ਨੇ, اوہ ਤੇ ਫਿਰ ਇਹ ਹੈ ਹੀ ਔਰਤ ਦੋ ਨੰਬਰ ਔਰਤ ਹੈ। ਮਤਲਬ ਇਸ ਤੇ ਮਤਲਬ ਇੱਧਰ ਕੋਈ ਹੋ ਸਕਦਾ ਜਾਸੂਸੀ ਕਰਨ ਆਈ ਹੋਵੇ ਜਾਂ ਕੀ ਕੋਈ ਚੱਕਰ ਚਲਾਉਣ ਆਈ ਹੈ, ਕੀ ਕਰਨ ਇੱਧਰ ਆਈ ਹੈ। ਪਰ ਇਸ ਬੰਦੇ ਦੀ ਤੇ ਪੂੰਜੀ ਕੋਈ ਨਹੀਂ।
ਇਹਦੇ ਨਾਲ ਹੁਣ ਕੀ ਹੋਣਾ ਕੀ ਚਾਹੀਦਾ? ਵਾਪਸ ਜਾਣਾ ਚਾਹੀਦਾ, ਕੀ ਕਰਨਾ ਚਾਹੀਦਾ?
ਇਹਨੂੰ ਦਫਾ ਹੀ ਕਰਨ ਇੱਧਰ, ਸਾਡੇ ਮੁਲਕ ਨੂੰ ਵੀ ਇਸ ਬਦਨਾਮ ਹੀ ਕਰਨਾ। ਇਹ ਸਾਡੇ ਮੁਲਕ ਨੂੰ ਵੀ ਬਦਨਾਮ ਕਰੇਗੀ। ਇਹਦਾ ਤੇ ਉੱਧਰ ਅਸੀਂ ਉਹਨਾਂ ਦੇ ਮੀਡੀਆ ਹੀ ਦੱਸਣ ਡਿਆ ਕਿ ਇਹ ਮਤਲਬ ਬੜਿਆਂ ਲੋਕਾਂ ਨੂੰ ਬਲੈਕਮੇਲ ਕਰਕੇ ਤੇ ਪੈਸੇ ਖਾਂਦੀ ਸੀ, ਫਿਰ ਪਰਚੇ ਵੀ ਕਰਵਾਉਂਦੀ ਸੀ। ਠੀਕ ਹੈ, ਇਹ ਮਤਲਬ ਅਸੀਂ ਤੇ ਹੁਣ ਵੀ ਮੈਂ ਮੀਡੀਆ ਤੋਂ ਮਤਲਬ ਉਹਨਾਂ ਦੀ ਖਬਰ ਸੁਣਨ ਡਿਆ ਸਾਂ, ਇੱਕ ਆਹ ਜਨਾਜ਼ੇ ਭੂਰੇ ਤੇ ਬਹਿ ਕੇ ਮੋਬਾਈਲ ਤੋਂ ਮੈਂ ਵੇਖਣ ਡਿਆ ਸਾਂ ਕਿ ਇਹਦੇ ਦੋ ਬੱਚੇ ਨੇ, ਉਹ ਵੀ ਜਵਾਨ ਨੇ। ਜੇ ਆਪਣੇ ਬੱਚਿਆਂ ਦੀ ਇਹ ਨਹੀਂ ਬਣ ਕੇ ਆਈ ਤੇ ਇਹ ਮਤਲਬ ਇੱਧਰ ਪਾਕਿਸਤਾਨ ਦੀ ਕਦੋਂ ਬਣੇਗੀ?
ਕਦੋਂ ਬਣੇ? ਨਾਲੇ ਭਾਜੀ ਪਤਾ ਕੀ ਹੈ, ਸਰਬਜੀਤ ਕੌਰ ਜਿਹੜੀ ਹੈ, ਮੈਂ ਕਹਾਂਗਾ ਤੁਸੀਂ ਵੀ ਮਾਸ਼ਾਅੱਲਾ ਸਾਡੇ ਨਾਲੋਂ ਸਿਆਣੇ ਹੋ, ਉਹ ਗੁਰਪੁਰਬ ਤੇ ਨਹੀਂ, ਉਹਦਾ ਮਿਸ਼ਨ ਹੀ ਇਹ ਸੀ ਕਿ ਮੈਂ ਗੁਰਪੁਰਬ ਨਾਲ ਮੇਰਾ ਵੀਜ਼ਾ ਲੱਗ ਜਾਏ, ਮੈਂ ਜਾ ਕੇ ਤੇ ਨਿਕਾਹ ਕਰ ਲਵਾਂ।
ਨਿਕਾਹ ਕਰ ਲਵਾਂ।
ਇਹਨਾਂ ਨੂੰ ਚਾਹੀਦਾ ਸੀ ਆਪਣਾ, ਸੁਣਿਆ ਨਾਸਰ ਹੁਸੈਨ ਜਿਹੜਾ ਨਾ ਮੁੰਡਾ, ਇਹ ਜਿਹੜਾ ਇਹ ਬਾਹਰ ਵੀ ਕਿਤੇ ਸਾਊਦੀ ਸੂਦੀ ਰਿਹਾ, ਉੱਥੋਂ ਮਿਲਦਾ ਵੀ ਰਿਹਾ, 8-9 ਸਾਲ ਤੋਂ ਇਹਨਾਂ ਦਾ ਸੀ, ਤੇ ਉੱਥੇ ਖੇਹ ਖਾ ਲੈਂਦੇ, ਉੱਥੇ
ਉੱਥੇ ਹੀ ਕਰ ਲੈਂਦੇ, ਬਿਲਕੁਲ।
ਨਾ ਇੱਥੇ ਗੁਰਪੁਰਬ ਤੇ ਆਇਆ ਨਾ।
ਹਾਂ ਜੀ, ਬਿਲਕੁਲ। ਉੱਥੇ ਹੁਣ ਮਤਲਬ ਇਹ ਖਰ ਸਾਡੇ, ਅਸੀਂ ਇੱਕ ਜਥਾ ਜਾਂਦੇ ਹਾਂ ਮੱਕੇ ਪਾਕ, ਅਸੀਂ ਉੱਥੇ ਜਾ ਕੇ ਸਾਡੇ ਮੁਲਕ ਦੀ ਔਰਤ ਮਤਲਬ ਉੱਥੋਂ ਗਾਇਬ ਹੋ ਜਾਂਦੀ ਹੈ, ਸਾਨੂੰ ਬਦਨਾਮੀ ਨਹੀਂ?
ਬਦਨਾਮੀ, ਬਿਲਕੁਲ, ਬਿਲਕੁਲ।
ਠੀਕ ਹੈ, ਵਜ੍ਹਾ ਗੱਲ ਦੀ ਹੈ ਵੀ ਹਰ ਮੁਲਕ ਵਾਸਤੇ ਬਦਨਾਮੀ ਹੁੰਦੀ ਹੈ। ਤੇ ਇਹਨੇ ਮਤਲਬ ਜਿਹੜਾ ਇਸ ਸਿੱਖਣੀ ਨੇ ਕੀਤਾ ਕੰਮ, ਸਾਰੇ ਗਲਤ ਕੀਤਾ। ਔਰ ਇਸ ਮੁੰਡੇ ਜਿਹੜਾ ਗਲਤੀ ਕੀਤੀ ਹੈ, ਇਹ ਮੁੰਡੇ ਨੇ ਸਭ ਤੋਂ ਜ਼ਿਆਦਾ ਗਲਤੀ ਕੀਤੀ, ਆਪਣੇ ਮੁਲਕ ਨੂੰ ਇਸ ਬਦਨਾਮ ਕੀਤਾ। ਉਹ ਇੰਡੀਆ ਦਾ ਇੱਕ ਬੰਦਾ ਸੀ, ਉਹ ਕਹਿ ਰਿਹਾ ਸੀ ਕਿ ਬੁੱਢੀ ਮੱਝ, ਠੀਕ ਹੈ, ਬੁੱਢੀ ਮੱਝ ਨੂੰ ਅਸਾਂ ਕੀ ਕਰਨਾ ਸੀ?
ਹੈ ਇੰਜ ਹੀ ਭਾ ਨਾ, ਆਂਟੀ ਟਾਈਪ ਹੀ ਹੈ। ਹਾਂ। 45 ਸਾਲ ਦੇ ਲਗਭਗ।
48 ਸਾਲ ਉਹ ਦੱਸਣ ਡਏ ਨੇ ਜੀ, 48 ਸਾਲ ਦੀ ਉਮਰ ਹੈ। ਠੀਕ ਹੈ। ਫਿਰ ਜ਼ਮੀਨ ਭਾਂਡੇ ਵਾਲੀ ਇੱਥੇ ਆ ਕੱਚੀਆਂ, ਆਹ ਵੇਖੋ, ਆਹ ਇਹਦਾ ਮਕਾਨ ਜੇ। ਇਸ ਮਕਾਨ ਦੇ ਵਿੱਚ ਇਸ ਲੈਣਾ ਕੀ ਹੈ ਇੱਥੇ? ਤੇ ਰਹਿਣਾ ਉਸ ਇਹਦੇ ਨਾਲ ਕੋਈ ਨਹੀਂ, ਕੋਈ ਰਹਿਣਾ ਨਹੀਂ। ਜਿਵੇਂ ਦੀ ਔਰਤ ਦੇ ਕੈਟਾਗਰੀਆਂ ਨੇ ਜਾਂ ਜੋ ਔਰਤ ਕਰ ਰਹੀ ਹੈ ਨਾ, ਉਸ ਇਹਦੇ ਕੋਲ ਕਿੱਥੇ ਰਹਿਣਾ? ਕੋਈ ਹੋਰ ਇੱਥੇ ਭਾਰੂ ਫੜ ਲੈਗੀ। ਤੁਸੀਂ ਇਹ ਦੱਸੋ ਬਈ, ਇਸ ਤੇ ਆਪਣਾ ਹਿੱਸਾ ਕਮਾ ਲਿਆ, ਉਸ ਵੀ ਬੇਗੈਰਤੀ ਨੇ ਕਮਾ ਲਿਆ। ਹੁਣ ਇਹਦੀਆਂ ਮਤਲਬ ਆ ਨਿੱਕੇ ਨਿੱਕੇ ਹੁੰਦੇ ਬੱਚੇ ਨੇ, ਛੋਟੇ ਛੋਟੇ।
ਅੱਛਾ, ਇਹਦੇ ਬੱਚੇ ਨੇ?
ਇਹਦੇ ਬੱਚੇ ਨੇ, ਇੱਕ ਬੱਚਾ ਗ੍ਰਿਫਤਾਰ ਹੈ। ਮਾਮਾ ਫੜਿਆ, ਮਾਮੇ ਦਾ ਪੁੱਤਰ ਫੜਿਆ, ਭੈਣਾਂ ਦਰ ਬਦਰ ਰੁਲਦੀਆਂ ਫਿਰਦੀਆਂ ਨੇ। ਬੀਵੀ ਜਿਹੜੀ ਉਹ ਨਿੱਕੇ ਨਿੱਕੇ ਬੱਚੇ ਲੈ ਕੇ ਪਤਾ ਨਹੀਂ ਪੇਕਿਆਂ ਤੇ ਭੱਜ ਗਈ ਹੈ ਜਾਂ ਕਿੱਧਰ ਟੁਰ ਗਈ ਹੈ, ਪੁੱਤਰ ਹੁੰਦਾ ਇੱਥੇ ਗ੍ਰਿਫਤਾਰ ਹੋਇਆ। ਕੀ ਇਸ ਕਿਹੜਾ ਹੱਜ ਕਮਾਇਆ? ਮੈਨੂੰ ਤਾਂ ਕਦੇ ਝੱਲ ਜਾਵੇ ਤੇ ਮੈਂ ਤੇ ਇਹਨੂੰ ਇੱਥੇ ਫੜ ਕੇ ਮਾਰ ਮਾਰ ਕੇ ਇਹਦੀਆਂ ਲੱਤਾਂ ਭੰਨ ਦਿਆਂ।
ਤੁਸੀਂ ਇੱਥੋਂ ਦੇ ਪਿੰਡ ਦੇ ਹੋ?
ਹਾਂਜੀ, ਇੱਥੋਂ ਪਿੰਡ ਦੇ ਜੀ।
ਤੇ ਕਦੋਂ ਤੋਂ ਤੁਸੀਂ ਇੱਥੇ ਵਸਦੇ ਪਏ ਹੋ?
ਅਸੀਂ ਇਹ 10 ਸਾਲ ਹੋ ਗਏ ਜੀ ਇੱਥੇ ਰਹਿੰਦੇ ਆਂ।
ਅੱਛਾ, ਇਹ ਨਾਸਰ ਨੇ ਕਦੀ ਤੁਹਾਡੇ ਨਾਲ ਗੱਲ ਕੀਤੀ ਹੋਵੇ ਕਿ ਮੈਂ ਜਿਹੜੀ ਕੁੜੀ ਨਾਲ ਗੱਲ ਕਰਨਾ ਜਾਂ ਕੋਈ ਐਵੇਂ?
ਨਹੀਂ।
ਮੁੰਡੇ ਫੜਾ ਮਾਰ ਦਿੰਦੇ।
ਨਹੀਂ, ਐਸਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐਸਾ ਕੋਈ ਮਸਲਾ ਹੀ ਨਹੀਂ ਹੈ।
ਇਹ ਆਂਹਦੇ ਬਾਹਰ ਵੀ ਗਿਆ ਸੀ ਕਿਤੇ।
ਨਹੀਂ, ਇਹ ਬਾਹਰ ਜ਼ਰੂਰ ਗਿਆ ਸੀ ਕੰਮ ਦੇ ਹਿਸਾਬ ਨਾਲ, ਬਾਅਦ ਉੱਥੇ ਹੀ ਮਤਲਬ ਕਿ ਸੈੱਟ ਬੈਠ, ਉੱਥੇ ਹੀ ਗੱਲਬਾਤ ਚੱਲਦੀ ਰਹੀ ਨਾ।
اچھا، اچھا۔
ایتھے نہیں ایہہ کوئی رابطہ روبطہ ایہناں دا۔
ایہنے ناصر نے اوہ ਸਰਬਜੀਤ ਕੌਰ ਨਾਲ, ਸਿੱਖ ਔਰਤ ਨਾਲ, جیہڑی ਯਾਤਰੀ ਸੀ، جیہڑی ایتھے ਗੁਰਪੁਰਬ ਤੇ ਆਈ ਸੀ। جی۔ ایہہ تے ਚਲੋ اوہدی نیت نال جی اوہ ਗੁਰਪੁਰਬ ਤੇ ਆਈ سی، اوہ نیت ای ਮੇਰੇ حساب چ اوہدی ایہہ ਸੀ ਕਿ ਮੈਂ جیہڑا ایس ਕੰਮ ਵਾਸਤੇ ਆਈ ਸੀ۔ تے تسیں کی سمجھدے ہو، کم اچھا ہویا یا کی؟
نہیں، غلط ہوا ہے کام، یہ غلط ہے۔ یہ ہمارے دین میں نہیں ہے ایسا۔
ایہہ تسیں ایتھے کدوں کو دے رہ رہے؟
مینوں ہو گئے کوئی 17-18 سال۔
تسیں ہمسائے ہو ناصر دے؟
ہاں جی۔
اچھا، اچھا۔ تے ایہہ کیویں دے بندے ہن ناصر؟
اگے تے ایہناں دی کدی کوئی گل نہیں سی سنی۔ اچھا۔ ایتھے بالکل صحیح سن۔ آ کے سب اپنی محنت مزدوری کردے سن۔ ایہہ کنجر کدے باہر وی رہیا اے، باہر ای ایہدا کوئی رابطہ ہویا۔ ایتھے اساں تے ایہو جیہا ایہناں دا چکر کوئی ویکھیا نہیں سی اج تک۔
یعنی اونج کرمنل تے نہیں سی کوئی ایویں دا؟
نہیں، اساں نہیں۔
نشے پتر والا نہیں سی؟ ایہہ تھانے تھونے کوئی صحیح سی ایہناں دا؟
بالکل، مطلب کوئی گل نہیں سی، کوئی ایویں جھگڑ جھگڑ پینا تے اوہ تے فیر ہر تھاں گھراں چ ہوندا ای ہوندا رہندا۔
اوہ تے گھراں چ ہی ہو جاندا۔ اچھا، اچھا۔
آہ تے مسئلہ کوئی
تے ایہدا ناں جیہڑا ناصر اے، ہاں۔ کنے بھین بھرا نیں بھلا؟
ایہہ تن بھرا نیں تے چار بھیناں نیں۔
چار بھیناں۔
تن ای محمد طفیل۔
ایہناں دے پیو دا ناں کی بھلا؟ محمد طفیل۔ ایہناں دی ذات کیہڑی بھلا؟
ایہناں دی ذات اساں تے بدو سننے آں، سانوں نہیں پتا فیر اگے کی۔
اونج فیر نائیاں دا کم کردے ہون گے، جیویں کوئی کم کرنا۔
ایہناں دا پیو جیہڑا سی نائیاں دے وچ مطلب ایہہ بھرتی ہویا سی۔
اچھا، اچھا۔
پی سی چ۔
پی سی چ، اچھا۔
اگوں اس دا اک بیٹا، اوہدا اوتھے ایکسیڈنٹ ہو گیا، وچارا فوت ہو گیا، بہت ہی اچھا تے اور رئیس آدمی سی۔ اوہ فوت ہو گیا، اوہدی جگہ تے اوہدا چھوٹا پتر جیہڑا اوہ اوتھے بھرتی۔ آ گئی سمجھ؟ وجہ گل دی ایہہ وے کہ اساں تے اج تیکر ایہناں دی کوئی لچ کڑچ ویکھی کوئی نہیں سی۔
اچھا، اوہنے ਸਰਬਜੀਤ ਕੌਰ ਨਾਲ جیہڑی سکھ یاتری سی، اپنا ਗੁਰਪੁਰਬ ਤੇ ਆਈ ਸੀ، اپنا میلہ سی ننکانے والا نوں دسدے نیں، جیہڑا ہر سال ہوندا۔ اوہ تے ਸਰਬਜੀਤ ਕੌਰ سی اک جیہڑی، اوہدے وی دو بچے دسدے نیں اودھر، دو تن بچے سن۔ اوہنے ایہدے نال نکاح کیتا، مسلمان ہوئی۔ ایہدے بارے تسیں کی کہندے ہو؟ اچھا کم کیتا یا کی کرنا چاہیدا اے؟ جیہدے وچ ویکھو جی، سکھ ازم دا وی، اوہناں دی وی انسلٹ ہوئی۔
میں تے آہنا جڈا بے غیرت ایہہ بندہ نکلیا دنیا تے کوئی نہیں۔
یعنی ایہنوں ایہہ کم نہیں سی کرنا چاہیدا۔
ایہنوں ایہہ کم کرنا ای نہیں سی
اگر کردا، ویکھو ایہہ سعودیہ دے رہیا اے، ہاں۔ ایہہ یا دبئی جتھے وی رہیا، اوتھے کر لیندا نکاح۔ ہاں، بالکل۔ کیونکہ ایہہ ਗੁਰਪੁਰਬ تے تہانوں پتا اگے بڑے ساڈے ملک جیہڑا تے نال انڈیا، اوہناں جیہڑی بڑی اوہ اک بنی ہوئی اے سرحداں تے۔ ہاں جی۔ تے بڑی مشکل نال اوہناں نوں ویزے ملے، جیہڑے رکے ہوئے سی ویزے نہیں ملدے، اوہناں واسطے ہور جیہڑی سختی ہو گئی، ہاں۔ کیونکہ ہن انڈیا وچ مزید اوہناں نوں ویزے نہیں ملنے۔
نہیں ملے گی، کلی عورت آوے گی نہیں۔
ہاں جی، ہاں جی۔ کلی نہیں۔ مزید اوہناں واسطے اوہ جیہڑے کہ جیویں اساں جاندے آں نا، ہاں۔ سعودیہ جاندے، ساڈے واسطے سعودی عرب جیہڑا پوتر اے، بالکل۔ ہی اوہنوں ساڈے واسطے انج ای اوہ سکھ ازم دے وچ جیہڑا سکھ مذہب اے، اوہناں وچ اوہناں دی پوتر جگہ اے۔
تسیں ایہہ دسو بئی اس تے اپنا عشق کما لیا، اس وی بے غیرتی نے کما لیا۔ ہن ایہدیاں مطلب آ نکے نکے اوہدے بچے نیں، چھوٹے چھوٹے۔
اچھا، ایہدے بچے نیں؟
ایہدے بچے نیں، اک بچہ گرفتار اے۔
اچھا۔
آ گئی سمجھ؟ اوہ نیب والے نے، پولیس والے نے پھڑ لیا، ماما پھڑیا، ماما پھڑیا، ਮਾਮੇ ਦਾ ਪੁੱਤਰ ਫੜیا، ਭੈਣਾਂ ਦਰ ਬਦਰ ਰੁਲਦੀਆਂ ਫਿਰਦੀਆਂ نیں۔ ਬੀਵੀ جیہڑی اوہ نکے نکے بچے لے کے پتہ نہیں پیکیاں تے بھج گئی اے یا کدھر ٹر گئی اے، پتر اوہدا ایتھے گرفتار ہویا۔ کی اس کیہڑا حج کمایا؟ مینوں تاں کدے جھل جاوے تے میں تے ایہنوں ایتھے پھڑ کے مار مار کے ایہدیاں لتاں بھن دیاں۔
گھر والے ذلیل ہون۔
ایمانداری دی گل اے۔ اوہ ذلیل کی، اسیں لوک ذلیل آں۔ اوہ نال ساڈا ہمسایہ اے۔ رات 12 وجے آن کے ਸਾਡੇ ਬੂਹੇ کھڑکدے نیں پئے۔ ساڈا کی لوکاں دا گناہ اے؟ جا کے اوہنوں لبھن، مارن اوہنوں، مار دین، ساڈے نوں سانوں
اج تہاڈے کول انکوائری اس کرن کہ تسیں آیا تے نہیں ویکھیا ہویا یا کوئی اطلاع، اس توں تہانوں پچھدے، تہانوں ہور اوہناں نوں۔
وجہ گل دی ایہہ وے کہ آیا اسیں ایتھے ساڈے کول جو لگے پھرے، اسیں تے ایہناں نوں جاننے آں نا۔ پر ساڈے کول اگے تے ایہناں دے وچ کوئی گل بات اساں اج
اچھا، تہانوں اچانک ای پتہ چلیا کہ کیویں چلیا سی کہ آہ ایہنے سکھ نال ویاہ کر لیا؟
ایہناں دے گھر دے وچ 8 سالاں توں رولا پیا اے۔
اچھا، وی ایہہ کڑی نال۔
ایہہ اودھر تے مطلب ایہدے گھر دی بیوی جیہڑی سی، 7 سال تے اوتھے ملتان رہ کے آئی اے پیکیاں دے۔
ایسے گل توں وی؟
ایسے گل توں۔
کسے کڑی نال ویاہ۔
ہاں، فیر ایہدی ماں مر گئی اے تے ایہناں ہاوے توں مر گئی ایہدے توں۔ روز میں جی سکھنی نال نکاح کرنا، میں سکھنی نال نکاح کرنا، اوہ کہیا بھیڑی آ۔ آ گئی سمجھ؟ جیہڑے اوہ دوویں جی سن، بڑے اچھے لوک سن۔ اوہ دنیا تے اج نہیں، اساں وی اک دن ٹر جانا۔ جھوٹ بولن دی کیہڑی ضرورت اے؟
نہیں جی، جانا ہر بندے نے جانا۔
ہاں، جانا۔
اچھا، ایہہ جدوں ایہنے نکاح کیتا ہووے مسلمان، اودوں ایتھے نہیں لے کے آیا؟
نہیں۔
سانوں نہیں اس گل دا پتہ۔
یعنی تسیں تالے وجے ویکھے نیں 10-15 دن توں؟
نہیں، نہیں، اسیں تے مطلب ساڈے سامنے ٹر گئے نیں، نس بھج گئے نیں۔ ایتھے پولیس والے آئے نیں، اوہناں آکھیا پھڑ لینا تہانوں ایہناں۔ اوہ دوڑاں لا گئیاں۔ جو اساں سنیا، میں تے تینوں پتہ پنڈ ٹر جانا ہوندا، سویرے نکل گیا، شام نوں آ گیا۔ ہن میں تے کدوں لبھنا سی؟ میں تے آہ ساڈے کل فوتگی ہو گئی تے میں اودھر ساں۔
آہو، اوتھے بیٹھے۔
اوتھے بیٹھا آیا ساں۔ تے آہ ہن میں اپنے جی لے کے چلاں، پنڈ فوتگی ہو گئی، اوتھے چلاں۔
ایہہ تے 16-17 سال دے ایتھے وسدے پئے آ۔
ہاں، 16، مینوں 17-18 سال ہو گئے۔ ہاں، ایہہ سارے لوک انج سمجھ جیویں میرے دھیاں پتر نیں۔ پوری گلی آ جیہڑی توڑو توڑ۔ نہ ساڈا مطلب اے، اسیں تے ایہناں غریباں، غریب لوک نیں، اسیں تے ایہناں تے ہتھ دھرن والے بندے آں۔
ناظرین، آہ سی جیہڑے محلے دار، دوواں محلے داراں نال اسیں گل کیتی، جیہڑے ناصر حسین دے ہمسائے نیں۔ ساریاں جیہڑیاں، سارا اپرالا، ساریاں گلاں جیہڑیاں تسیں سنیاں۔ تے تہاڈے کی رائے آ، کی کمنٹ نیں، تسیں جیہڑے کمنٹاں وچ دس سکدے جے۔ تے سانوں دیو اجازت، میرا پنڈ میرا پنجاب دے نال میں تہاڈا ویر محمد کبیر۔
تے ایہہ سی جی اج دی ویڈیو۔ تسیں دیکھیا کہ ناصر حسین دے محلے داراں دا ایہہ کہنا اے کہ جتھے ਦੇ ਨਾਲ آن والی ਸਰਬਜੀਤ ਕੌਰ ਨੂੰ اس طرح دا کم نہیں سی کرنا چاہیدا، نہ ہی ناصر حسین نوں کرنا چاہیدا سی۔ ایہہ دوویں ملک دی بدنامی کیتی ایہناں دوواں نے، اک نے چڑھدے پنجاب دی تے دوجے نے لہندے پنجاب دی۔ جیہڑا ساڈے درمیان محبت والا، پیار والا جیہڑا رشتہ سی، اس نوں داغدار کیتا اے۔
ہن دسو، چڑھدے پنجاب توں جیہڑیاں ساڈیاں ماواں بھیناں لہندے پنجاب آندیاں متھا ٹیکن لئی، اگر اسیں اس طرح دا سلوک کراں گے تے کوئی وی نہیں آئے گا۔ ایہہ ناصر حسین نے بالکل غلط کیتا اے کہ اک عورت دا استعمال کیتا تے اس سربجیت کور نے وی بہت وڈا پاپ کیتا اے، بہت وڈا گناہ کیتا اے کہ جتھے ਦੇ ਨਾਲ ਆ ਕੇ ਏਡੀ ਪਾਕ ਹਸਤੀ ਦੇ ਦਰ ਤੇ ਆ ਕੇ ਇਸ ਤਰ੍ਹਾਂ ਦਾ ਕੰਮ ਕੀਤਾ। ایہہ دو ملکاں واسطے بڑے شرم دی گل اے۔ سرکار دا سخت بیان آیا کہ اس سربجیت ਕੌਰ ਨੂੰ ਵਾਪਸ ਭੇਜਿਆ ਜਾਏਗਾ۔ ਸਰਬਜੀਤ ਕੌਰ 50 ਸਾਲ ਦੀ اک عورت اے کہ جیہنے ਨਾਸਰ ਹੁਸੈਨ ਨਾਲ ਸ਼ਾਦੀ ਕੀਤੀ ਏ। ਸਰਬਜੀਤ ਦੇ ਵੀ ਆਪਣੇ ਬੱਚੇ نیں، ਨਾਸਰ ਦੇ ਵੀ ਆਪਣੇ ਬੱਚੇ نیں۔ اوہنے ਆਪਣਾ ਧਰਮ ਛੱਡ دتا۔ لیکن ایس ਟਾਈਮ دیکھیے تے ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਸ ਤੇ ਬਹਿਸ ਹੋ ਰਹੀ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।